ਤੇ ਅੱਜ ਸਾਡੇ ਨਾਲ ਇੱਕ ਛੋਟਾ ਜਿਹਾ ਕਲਾਕਾਰ ਮੌਜੂਦ ਹੈ, ਜਿਨ੍ਹਾਂ ਦੀ ਆਵਾਜ਼ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਤੇ Voice of Punjab ਦੇ ਵਿੱਚ ਆਪਣੀ ਕਿਸਮਤ ਦੀ ਅਜ਼ਮਾਇਸ਼ ਕਰ ਚੁੱਕੇ ਨੇ ਤੇ ਬਹੁਤ ਸਾਰੀਆਂ ਵੀਡੀਓਜ਼ ਆਏ ਦਿਨ ਹੀ ਇਹਨਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਰਹਿੰਦੀਆਂ ਨੇ।
ਜਾਣਦਾ ਓਨੀ ਪਰ ਮੇਰੇ ਲਈ ਮਰਦਾ, ਮੈਂ ਉਹਦੇ ਪਿੱਛੇ ਮਰਾਂ ਜੱਗ ਜਾਣਦਾ।
ਅੱਛਾ, ਇੰਨੀ ਛੋਟੀ ਉਮਰ ਦੇ ਵਿੱਚ ਗਾਉਣ ਦਾ ਸ਼ੌਂਕ ਕਿਵੇਂ?
ਮੇਰੇ ਪਾਪਾ ਨੇ, ਜਿੱਦਾਂ ਹੁਣ ਮੇਰੇ ਪਾਪਾ ਵੀ ਗਾਉਂਦੇ ਸੀ, ਮੇਰੇ ਦਾਦਾ ਪੜਦਾਦਾ, ਮੇਰੇ ਤਾਇਆ ਜੀ।
ਮਤਲਬ ਫੈਮਿਲੀ ਤੋਂ ਹੀ ਮਿਲਿਆ ਤੁਹਾਨੂੰ ਇਹ ਚੀਜ਼?
ਹਾਂਜੀ।
ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ, ਅੱਡੀਆਂ ਦੇ ਨਾਲ ਭੁਰਦੀ ਸੀ ਰੇਤ ਨੂੰ। ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ, ਅੱਡੀਆਂ ਦੇ ਨਾਲ ਭੁਰਦੀ ਸੀ ਰੇਤ ਨੂੰ। ਤੁਰੀ ਜਾਂਦੀ ਨੇ ਨਜ਼ਰ ਜਦ ਮਾਰੀ ਵੇ ਕਣਕਾਂ ਦਾ ਰੰਗ ਹੀ ਉੱਡਿਆ।
ਤੇ ਇਹਨਾਂ ਦੀ ਨਾਨੀ ਜੀ ਦਾ ਫੋਨ ਆਇਆ ਕਿ ਆਡੀਸ਼ਨ ਸ਼ੁਰੂ ਹੋ ਗਈ। ਅਸੀਂ ਤਾਂ ਨਾਰਮਲੀ ਚਲੇ ਗਏ ਵੀ ਚਲੋ ਆਡੀਸ਼ਨ ਉੱਥੇ ਹੋ ਰਹੀ ਹੈ, ਪਰ ਸਾਨੂੰ ਇਹ ਨਹੀਂ ਪਤਾ ਸੀ ਸਿਲੈਕਟ ਹੋ ਜਾਏਗੀ।
ਓਕੇ।
ਮੈਂ ਵੱਡੇ ਹੋ ਕੇ ਸਿੰਗਰ ਬਣਨਾ ਚਾਹੁੰਦੀ।
ਲੱਟ ਮੱਥੇ ਤੋਂ ਸਵਾਰੀ ਐ, ਹਾਏ ਕਾਲੀ ਕੁੜਤੀ ਸਵਾਈ।
ਇੱਦਾਂ ਸੀ, ਸਲੀਮ ਭਾਜੀ ਹੁਣੀ ਵੀ ਸਾਡੇ ਆਉਂਦੇ ਹੁੰਦੇ ਸੀਗੇ ਤੇ ਭੇਜੀ ਭਾਜੀ ਨੇ ਇਹਦਾ ਇੱਕ ਛੋਟੀ ਹੁੰਦੀ ਦਾ ਹੀ ਗਾਣੇ ਸੁਣਨੇ ਇਹਨਾਂ ਤੋਂ, ਤੇ ਇਹਨਾਂ ਦੇ ਕਹਿਣਾ ਵੀ ਗਰਦਨ ਤੇ ਉੱਤੇ ਨਸ ਫੁੱਲਦੀ ਹੈ ਜਦੋਂ ਗਾਉਂਦੀ ਹੈ, ਕਹਿੰਦੇ ਦੇਖੀ ਇੱਕ ਦਿਨ ਇਹ ਬਹੁਤ ਵੱਡੀ ਕਲਾਕਾਰ ਬਣੇਗੀ।
ਹੂੰ ਹੂੰ ਇਹ ਬੱਚੀ ਜਿਹੜੀ ਦੋ ਕੁੜੀਆਂ ਤੋਂ ਬਾਅਦ ਹੋਈ ਸੀ, ਤੁਹਾਨੂੰ ਬਹੁਤ ਕੁਝ ਸੁਣਨ ਨੂੰ ਮਿਲਿਆ ਸੀਗਾ। ਜ਼ਰੂਰ ਦੱਸੋ ਕੀ ਕੁਝ ਲੋਕਾਂ ਨੇ ਕਿਹਾ ਦੋ ਕੁੜੀਆਂ ਤੋਂ ਬਾਅਦ ਜਦੋਂ ਇਹ ਬੱਚਾ?
ਹਸਪੀਟਲ 'ਚ ਸੀਗੀ ਤੇ ਜਦੋਂ ਇਹ ਪੈਦਾ ਹੋਈ ਤਾਂ ਸਾਰੇ ਕਹਿਣ ਲੱਗੇ, ਲਓ ਤੀਸਰੀ ਵੀ ਕੁੜੀ ਹੋ ਗਈ।
ਜਦੋਂ Voice of Punjab ਗਈ ਸੀ, ਉਹਨਾਂ ਦਾ ਮੂੰਹ ਤਾਂ ਇਸ ਤਰ੍ਹਾਂ ਹੀ ਬੰਦ ਹੋ ਗਏ।
ਹੂੰ
ਫਿਰ ਅੰਬਾਲੇ 'ਚ ਸ਼ੋਅ ਕਰਕੇ ਆਈ ਹੈਗੀ ਸੀ, ਤਾਂ ਫਿਰ ਸਕੂਲ ਵੱਲੋਂ ਫਸਟ ਪ੍ਰਾਈਜ਼ ਲੈ ਕੇ ਆਈ ਆ ਸਿੰਗਿੰਗ
ਹੂੰ ਓਕੇ ਓਕੇ।
ਪਰ ਅਸੀਂ ਫਿਰ ਵੀ ਜਿਹੜੇ ਸਾਨੂੰ
ਦੇ ਵਿੱਚ, ਤਾਂ ਫਿਰ ਵੀ ਉਹਨਾਂ ਦੇ ਮੂੰਹ ਬੰਦ ਬਹੁਤ ਹੋਏ ਹੈਗੇ ਆ।
ਹਮੇਸ਼ਾ ਯਾਦ ਰੱਖਣਾ ਅਲੀ ਦੇ ਮਲੰਗੋ ਏ, ਹਮੇਸ਼ਾ ਯਾਦ ਰੱਖਣਾ ਰੱਬ ਵੱਲ ਤੱਕਣਾ ਤੇ ਅਲੀ ਵੱਲ ਤੱਕਣਾ।
ਕਿਹੜੀ ਉਮਰ ਦੇ ਵਿੱਚ ਸਕੂਲ 'ਚ ਗਾਇਆ ਸੀ ਪਹਿਲੀ ਵਾਰੀ ਜਾਂ ਘਰ 'ਚ ਹੀ ਗਾਣਾ ਮਤਲਬ ਗਾਉਣਾ ਸ਼ੁਰੂ ਕਰਤਾ ਸੀ?
ਘਰ 'ਚ ਗਾਣਾ ਸ਼ੁਰੂ ਕਰਤਾ ਸੀ।
ਘਰ 'ਚ ਹੀ ਗਾਉਣਾ ਸ਼ੁਰੂ ਕਰਤਾ ਸੀਗਾ।
ਹਾਂਜੀ।
ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਤੇ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ।
7 Seas TV Australia ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ।
ਤੇ ਹਮੇਸ਼ਾ ਹੀ ਕੋਸ਼ਿਸ਼ ਕਰੀਦੀ ਹੈ ਕਿ ਵੱਖੋ ਵੱਖਰੇ ਕਲਾਕਾਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾ ਸਕੀਏ ਤੇ ਅੱਜ ਸਾਡੇ ਨਾਲ ਇੱਕ ਛੋਟਾ ਜਿਹਾ ਕਲਾਕਾਰ ਮੌਜੂਦ ਹੈ, ਜਿਨ੍ਹਾਂ ਦੀ ਆਵਾਜ਼ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਤੇ Voice of Punjab ਦੇ ਵਿੱਚ ਆਪਣੀ ਕਿਸਮਤ ਦੀ ਅਜ਼ਮਾਇਸ਼ ਕਰ ਚੁੱਕੇ ਨੇ ਤੇ ਬਹੁਤ ਸਾਰੀਆਂ ਵੀਡੀਓਜ਼ ਆਏ ਦਿਨ ਹੀ ਇਹਨਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਗਾਇਕੀ ਨੂੰ ਲੈ ਕੇ। ਸੋ ਖਾਸ ਗੱਲਬਾਤ ਕਰਦੇ ਹਾਂ Sargam ਦੇ ਨਾਲ, ਉਹਨਾਂ ਦੇ ਮੰਮਾ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ ਹੀ।
ਤੁਹਾਡਾ ਵੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਜੀ। ਅੱਛਾ Sargam, ਸਿਹਤ ਦੱਸੋ ਕਿਵੇਂ ਆ?
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਅੱਛਾ, ਇੰਨੀ ਛੋਟੀ ਉਮਰ ਦੇ ਵਿੱਚ ਗਾਉਣ ਦਾ ਸ਼ੌਂਕ ਕਿਵੇਂ?
ਮੇਰੇ ਪਾਪਾ ਨੇ, ਜਿੱਦਾਂ ਹੁਣ ਮੇਰੇ ਪਾਪਾ ਵੀ ਗਾਉਂਦੇ ਸੀ, ਮੇਰੇ ਦਾਦਾ ਪੜਦਾਦਾ, ਮੇਰੇ ਤਾਇਆ ਜੀ।
ਮਤਲਬ ਫੈਮਿਲੀ ਤੋਂ ਹੀ ਮਿਲਿਆ ਤੁਹਾਨੂੰ ਇਹ ਚੀਜ਼?
ਹਾਂਜੀ।
ਓਕੇ। ਤੇ ਇੰਨੀ ਛੋਟੀ ਜਿਹੀ ਬੱਚੀ ਮੈਮ ਤੁਹਾਡੀ ਗਾਣੀ ਮਤਲਬ ਗਾਉਂਦੀ ਪਈ ਆ, ਤੇ ਕਦੇ ਸੋਚਿਆ ਸੀ ਇਸ ਬੱਚੀ ਨੇ ਇੱਥੇ ਤੱਕ ਪਹੁੰਚ ਜਾਣਾ ਵਾ ਤੇ ਉਹਨੇ ਮਤਲਬ Voice of Punjab ਤੱਕ ਆਪਣੀ ਕਿਸਮਤ ਨੂੰ ਲੈ ਕੇ ਅੱਗੇ ਵਧਣਾ?
ਜੀ। ਫਿਲਹਾਲ ਤਾਂ ਇੰਨਾ ਤਾਂ ਅਸੀਂ ਸੋਚਿਆ ਵੀ ਨਹੀਂ ਸੀਗਾ ਕਿ Voice of Punjab ਵੀ ਜਾਏਗੀ।
ਹੂੰ ਹੂੰ
ਤੇ ਇਹਨਾਂ ਦੀ ਨਾਨੀ ਜੀ ਦਾ ਫੋਨ ਆਇਆ ਕਿ ਆਡੀਸ਼ਨ ਸ਼ੁਰੂ ਹੋ ਗਈ। ਅਸੀਂ ਤਾਂ ਨਾਰਮਲੀ ਚਲੇ ਗਏ ਵੀ ਚਲੋ ਆਡੀਸ਼ਨ ਉੱਥੇ ਹੋ ਰਹੀ ਆ, ਪਰ ਸਾਨੂੰ ਇਹ ਨਹੀਂ ਪਤਾ ਸੀ ਸਿਲੈਕਟ ਹੋ ਜਾਏਗੀ।
ਹੂੰ ਹੂੰ
ਸਿਲੈਕਸ਼ਨ ਵੀ ਹੋ ਗਈ, ਵਧੀਆ, ਬਹੁਤ ਖੁਸ਼ੀ ਹੋਈ ਸੀ ਇਹਦੇ ਬਾਰੇ ਤਾਂ ਸਾਨੂੰ।
ਹੂੰ।
ਹਾਂਜੀ।
ਅੱਛਾ, ਇਹ ਬੱਚੀ ਨੂੰ ਤੁਸੀਂ ਜਦੋਂ ਮਤਲਬ ਕਿ ਛੋਟੇ ਹੁੰਦੇ ਪਹਿਚਾਨ ਲਿਆ ਸੀਗਾ ਕਿ ਇਹ ਹੀਰਾ ਵਾ, ਇਹਨੂੰ ਪਰਖਣਾ ਵਾ, ਜੋਹਰੀ ਦਾ ਕੰਮ ਅਸੀਂ ਕਰਨਾ, ਇਹ ਹੀਰੇ ਦੇ ਉੱਪਰ ਕੰਮ ਕਰਨਾ ਵਾ?
ਜੀ। ਜੀ, ਇੱਦਾਂ ਸੀ, ਸਲੀਮ ਭਾਜੀ ਹੁਣੀ ਵੀ ਸਾਡੇ ਆਉਂਦੇ ਹੁੰਦੇ ਸੀਗੇ ਤੇ ਭੇਜੀ ਭਾਜੀ ਨੇ ਇਹਦਾ ਇੱਕ ਛੋਟੀ ਹੁੰਦੀ ਦਾ ਹੀ ਗਾਣੇ ਸੁਣਨੇ ਇਹਨਾਂ ਤੋਂ, ਤੇ ਇਹਨਾਂ ਦੇ ਕਹਿਣਾ ਵੀ ਗਰਦਨ ਤੇ ਉੱਤੇ ਨਸ ਫੁੱਲਦੀ ਜਦੋਂ ਗਾਉਂਦੀ ਹੈ, ਕਹਿੰਦੇ ਦੇਖੀ ਇੱਕ ਦਿਨ ਇਹ ਬਹੁਤ ਵੱਡੀ ਕਲਾਕਾਰ ਬਣੇਗੀ।
ਹੂੰ ਹੂੰ। ਓਕੇ।
ਤਾਂ ਅਸੀਂ ਫਿਰ ਇਸ ਕਰਕੇ ਫਿਰ ਸਾਨੂੰ ਪਤਾ ਚੱਲਿਆ ਕਿ ਇਹ ਠੀਕ ਹੈ, ਕੁਝ ਕਰ ਸਕਦੀ ਹੈ।
ਕੁਛ ਕਰ ਸਕਦੀ ਹੈ।
ਹੂੰ।
ਫਿਰ ਇਹਦੇ ਪਾਪਾ ਨੇ ਇਹਨੂੰ ਸ਼ੁਰੂ ਕਰਵਾਇਆ ਸੀ ਰਿਆਜ਼।
ਜੀ। ਅੱਛਾ, ਮਾਸਟਰ ਸਲੀਮ ਜੀ ਦੇ ਪਰਿਵਾਰ ਦਾ ਇੱਕ ਮੈਂਬਰ ਜਾਂ ਉਹ ਜਦੋਂ ਆਏ ਇਸ ਬੱਚੀ ਨੂੰ ਲੈ ਕੇ, ਉਹਨਾਂ ਨੇ ਆਹ ਗੱਲ ਆਖੀ ਕਿ ਹਾਂ ਵੀ ਇਹ ਬੱਚੀ ਗਾ ਸਕਦੀ ਹੈ, ਤੁਹਾਡੇ ਮਨ 'ਚ ਸੀਗਾ ਕਿ ਇਹ ਬੱਚੀ ਗਾ ਸਕਦੀ ਹੈ ਜਾਂ ਜਸਟ ਉਹਨਾਂ ਦੇ ਕਹਿਣ ਦੇ ਉੱਪਰ ਹੀ ਇਸ ਬੱਚੇ ਦੇ ਉੱਪਰ ਕੰਮ ਕਰਨਾ ਸ਼ੁਰੂ ਕਰਤਾ?
ਹਾਂਜੀ। ਨਹੀਂ, ਦੇਖੋ, ਉਹ ਬਹੁਤ ਵੱਡੇ ਕਲਾਕਾਰ ਹੈਗੇ ਆ, ਤਾਂ ਜਦੋਂ ਉਹਨਾਂ ਦੇ ਮੂੰਹ ਤੋਂ ਵੀ ਸੁਣਿਆ ਤਾਂ ਸਾਨੂੰ ਲੱਗਾ
ਉਹਨਾਂ ਨੂੰ ਪਰਖ ਵੀ ਹੋ ਸਕਦੀ ਹੈ।
ਹੂੰ ਹੂੰ।
ਕਿ ਕੁਛ ਕਰ ਸਕਦੇ ਹੈਗੇ ਆ ਨਾ। ਤਾਂ ਫਿਰ ਚਲੋ ਮੈਂ ਵੀ ਥੋੜ੍ਹਾ ਹਾਰਮੋਨੀਅਮ ਪਲੇਅ ਕਰ ਲੈਂਦਾ ਹੈਗਾ, ਤਾਂ ਉਹਦੇ ਨਾਲ ਫਿਰ ਮੈਨੂੰ ਵੀ ਲੱਗਾ ਵੀ ਇਹ ਕੁਛ ਕਰ ਸਕਦੀ ਹੈਗੀ ਹੈ। ਤਾਂ ਫਿਰ ਉਹਦੇ ਨਾਲ ਫਿਰ ਜਿਸ ਟਾਈਮ Voice of Punjab ਗਈ, ਸਿਲੈਕਸ਼ਨ ਹੋਈ ਇਹਦੀ, ਤਾਂ ਸਾਨੂੰ ਬਹੁਤ ਖੁਸ਼ੀ ਹੋਈ ਹੈਗੀ।
ਓਕੇ। ਹੂੰ। ਜੀ।
ਕੁਛ ਕਰ
ਤੇ ਮੈਮ, ਜਿਵੇਂ ਤੁਸੀਂ ਮਤਲਬ ਸਾਨੂੰ ਆਫ ਕੈਮਰਾ ਦੱਸ ਰਹੇ ਸੀ ਕਿ ਇਹ ਬੱਚੀ ਜਿਹੜੀ ਦੋ ਕੁੜੀਆਂ ਤੋਂ ਬਾਅਦ ਹੋਈ ਸੀ, ਤੁਹਾਨੂੰ ਬਹੁਤ ਕੁਝ ਸੁਣਨ ਨੂੰ ਮਿਲਿਆ ਸੀਗਾ, ਜ਼ਰੂਰ ਦੱਸੋ ਕੀ ਕੁਝ ਲੋਕਾਂ ਨੇ ਕਿਹਾ ਦੋ ਕੁੜੀਆਂ ਤੋਂ ਬਾਅਦ ਜਦੋਂ ਇਹ ਬੱਚਾ ਹੋਇਆ?
ਸੁਣਨੇ ਨੂੰ ਤਾਂ ਚਲੋ ਬਹੁਤ ਕੁਝ ਮਿਲਿਆ ਸੀਗਾ।
ਹੂੰ
ਜਦੋਂ ਇਹ ਪੈਦਾ ਹੋਈ ਸੀਗੀ ਤੇ ਮੈਂ ਹੋਸਪਿਟਲ 'ਚ ਹੀ ਸੀਗੀ, ਤੇ ਜਦੋਂ ਇਹ ਪੈਦਾ ਹੋਈ ਤਾਂ ਸਾਰੇ ਕਹਿਣ ਲੱਗੇ, ਲਓ ਤੀਸਰੀ ਵੀ ਕੁੜੀ ਹੋ ਗਈ।
ਹੂੰ ਹੂੰ
ਫਿਰ ਮੈਂ ਇੰਨਾ ਕਿ ਰੋਈ ਸੀ ਨਾ, ਬੇਹੱਦ ਰੋਈ ਸੀਗੀ।
ਹੂੰ
ਫਿਰ ਇਹ ਆਏ, ਮੈਨੂੰ ਕਹਿੰਦੇ ਤੂੰ ਟੈਨਸ਼ਨ ਨਾ ਲੈ, ਮੈਂ ਹੈਗਾ ਨਾ, ਆਪਾਂ ਪਾਲਣੀਆਂ ਕੁੜੀਆਂ, ਕਿਸੇ ਨੇ ਨਹੀਂ ਦੇਖਣੀਆਂ।
ਹੂੰ
ਤਾਂ ਫਿਰ ਇਸ ਕਰਕੇ ਫਿਰ ਮੈਨੂੰ ਥੋੜਾ ਹੌਸਲਾ ਹੋਇਆ, ਮੈਂ ਲੋਕਾਂ ਨੂੰ ਬਿਲਕੁਲ ਛੱਡ ਦਿੱਤਾ।
ਹੂੰ। ਅੱਛਾ, ਹਸਪੀਟਲ ਦੇ ਵਿੱਚ ਹੀ ਸੀਗੇ ਜਦੋਂ ਇਹ ਬੱਚਾ ਹੋਇਆ, ਤੇ ਉਸ ਵੇਲੇ ਮਤਲਬ ਜਦੋਂ ਤੁਹਾਨੂੰ ਲੋਕਾਂ ਨੇ ਮੂੰਹ ਤੇ ਆ ਕੇ ਕਹਿਣਾ ਸ਼ੁਰੂ ਕਰਤਾ, ਤੁਹਾਡੇ ਮਨ ਤੇ ਉਸ ਵੇਲੇ ਕੀ ਖਿਆਲ ਚੱਲ ਰਹੇ ਸੀਗੇ?
ਜੀ। ਬਹੁਤ ਹੀ ਮਤਲਬ ਕਿ ਇਹਦੇ ਬਾਰੇ ਤਾਂ ਮੈਨੂੰ ਬਿਲਕੁਲ ਏਦਾਂ ਦਾ ਖਿਆਲ ਨਹੀਂ ਸੀ ਕਿ ਬੇਟੀ ਹੋਈ ਹੈ, ਪਰ ਲੋਕਾਂ ਦੀਆਂ ਜਿਹੜੀਆਂ ਗੱਲਾਂ ਤੁਹਾਨੂੰ ਪਤਾ ਹੀ ਹੈ।
ਹੂੰ ਹੂੰ।
ਫਿਰ ਉਹਦੇ ਬਾਰੇ ਮੇਰੇ ਦਿਲ ਨੂੰ ਚੁੱਭਦੀਆਂ ਸੀ ਵੀ ਇੱਦਾਂ ਕੁਛ ਕਹਿ ਦਿੰਦੇ, ਮੇਰੀ ਬੇਟੀ ਬਾਰੇ ਕੁਛ ਕਹਿੰਦਾ।
ਹੂੰ। ਹੂੰ।
ਇਸ ਕਰਕੇ ਫਿਰ ਮੈਨੂੰ ਬਹੁਤ ਬੁਰਾ ਲੱਗਦਾ ਸੀਗਾ, ਮੇਰੀ ਬੇਟੀਆਂ ਨੂੰ ਨਾ ਕੋਈ ਕੁਛ ਕਵੇ।
ਹੂੰ।
ਜੀ।
ਅੱਛਾ, ਜਦੋਂ ਮਤਲਬ ਕਿ ਇਹ ਬੱਚਾ ਗੁਣਗੁਣਾਉਂਦਾ ਸੀਗਾ ਜਾਂ ਗਾਣ ਦੀ ਕੋਸ਼ਿਸ਼ ਕਰਦਾ ਸੀ, ਤੁਸੀਂ ਵੀ ਸੁਣਦੇ ਹੋਵੋਗੇ ਛੋਟੇ ਹੁੰਦੇ।
ਜੀ ਜੀ ਬਿਲਕੁਲ।
ਤੇ ਕੀ ਚੱਲਦਾ ਹੁੰਦਾ ਸੀ ਇਸ ਬੱਚੇ ਨੂੰ ਲੈ ਕੇ, ਕੀ ਖਿਆਲ ਸੀਗੇ ਕਿ ਹਾਂ ਵੀ ਹੈ ਕੁਛ ਇਹਦੇ ਅੰਦਰ ਟੈਲੈਂਟ?
ਮਤਲਬ ਕਿ ਥੋੜ੍ਹਾ ਬਹੁਤਾ ਤਾਂ ਮੈਨੂੰ ਵੀ ਚਲੋ ਗਾਣ ਦਾ ਥੋੜ੍ਹਾ ਜਿਹਾ ਤਜਰਬਾ ਸੀ।
ਹੂੰ।
ਜਦੋਂ ਇਹ ਗਾਉਂਦੀ ਸੀ ਨਾ ਤੇ ਮੈਂ ਸੁਣਦੀ ਹੁੰਦੀ ਸੀ, ਜਦੋਂ ਮੈਂ ਕੰਮ ਕਰਨਾ, ਮੈਂ ਕਹਿਣਾ ਇਹਦੇ ਪਾਪਾ ਨੂੰ ਮੈਂ ਦੱਸਣਾ ਵੀ ਦੇਖੋ, ਮੈਂ ਕਿਹਾ ਕਿੰਨਾ ਅੱਛਾ ਸੁਰ ਲਗਾ ਰਹੀ ਹੈ, ਬਹੁਤ ਅੱਛਾ ਗਾ ਰਹੀ ਹੈ।
ਹੂੰ। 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 ਹੂੰ।
ਤੇ ਇਹਨਾਂ ਨੇ ਫਿਰ ਇਸ ਹਾਂ।
ਮੈਂ ਹਾਰਮੋਨੀਅਮ 'ਤੇ ਦੇਖਿਆ ਇਹਨੂੰ, ਮੈਂ ਕਿਹਾ ਦੇਖਾਂ ਇੱਕ ਟਰਾਈ ਕਰਕੇ ਦੇਖਾਂ।
ਓਕੇ। ਹੂੰ।
ਤੇ ਜਦੋਂ ਹਾਰਮੋਨੀਅਮ 'ਤੇ ਇਹਨੇ ਸੁਰ ਨਾਲ ਨਾਲ ਮੈਚ ਹੋ ਰਹੇ ਹੈਗੇ, ਤਾਂ ਫਿਰ ਮੈਨੂੰ ਲੱਗਿਆ ਵੀ ਕੁਛ ਕਰ ਸਕਦੀ ਹੈਗੀ, ਇਹਦਾ ਰਿਆਜ਼ ਸ਼ੁਰੂ ਕਰਾਈਏ।
ਹੂੰ। ਓਕੇ।
ਤਾਂ ਫਿਰ ਇਹਦਾ ਫਿਰ
ਕਿੰਨੇ ਸਾਲ ਦੀ ਉਮਰ 'ਚ ਰਿਆਜ਼ ਸ਼ੁਰੂ ਕਰਵਾਤਾ ਸੀ?
ਮਤਲਬ ਕਿ
ਮੇਰੇ ਖਿਆਲ ਨਾਲ 6 ਸਾਲ 5 ਸਾਲ ਦੇ ਵਿੱਚ ਹੀ ਇਹਦਾ ਸ਼ੁਰੂ ਹੋ ਗਿਆ ਸੀ ਰਿਆਜ਼, ਕਿਉਂਕਿ ਉਦੋਂ
ਜੀ ਜੀ, ਇੰਨਾ ਹੀ ਸੀ।
ਓਕੇ, ਤੋਤਲੀ ਆਵਾਜ਼ 'ਚ ਗਾਉਂਦੇ ਸੀ?
ਹੀ ਥੋੜ੍ਹੀ ਨੌਲੇਜ ਹੋ ਗਈ
ਜੀ।
ਹੂੰ।
ਇਹਨੂੰ, ਮਤਲਬ ਥੋੜ੍ਹਾ ਜਿਹਾ ਜਦੋਂ ਕਰਨ ਲੱਗ ਪਈ, ਗੁਣਗੁਣਾਉਣ ਲੱਗ ਪਈ, ਤਾਂ ਮੈਂ ਜਦੋਂ ਦੇਖਣਾ ਯਾਰ ਬੜਾ ਅੱਛਾ ਗੁਣਗੁਣਾ ਰਹੀ ਹੈਗੀ ਹੈ।
ਥੋੜ੍ਹਾ ਥੋੜ੍ਹਾ ਗਾਣ ਲੱਗ ਗਈ ਸੀ।
ਹੂੰ।
ਫਿਰ ਮੈंने ਕਹਿਣਾ ਦੁਬਾਰਾ ਸੁਣਾ ਮੈਨੂੰ, ਫਿਰ ਇਹਨੇ ਮੈਨੂੰ ਥੋੜ੍ਹਾ ਜਿਹਾ ਮਾੜਾ ਜਿਹਾ ਸੁਣਾਉਣਾ।
ਹਾਂ,
ਹੂੰ।
ਫਿਰ ਮੈਨੂੰ ਇਸ ਤਰ੍ਹਾਂ ਲੱਗਿਆ ਵੀ ਸੁਰ ਅੱਛਾ ਹੈਗਾ, ਲਫ਼ਜ਼ ਤਾਂ ਹੋ ਜਾਣਗੇ ਹੌਲੀ ਹੌਲੀ, ਤਾਂ ਸੁਰ ਬੜਾ ਅੱਛਾ ਲੱਗ ਰਿਹਾ ਮੈਨੂੰ।
ਹੂੰ। ਹੂੰ। ਜੀ।
ਫਿਰ ਉਸ ਤੋਂ ਬਾਅਦ ਫਿਰ ਇਹਦੀ ਪ੍ਰੈਕਟਿਸ
ਹੂੰ।
ਸ਼ੁਰੂ ਕਰਾ ਦਿੱਤੀ ਸੀ।
ਹੂੰ।
ਸ਼ੁਰੂ ਕਰਵਾਏ ਸੀ ਇਹਨਾਂ।
ਅੱਛਾ Sargam, ਤੁਹਾਨੂੰ ਕਦੋਂ ਲੱਗਿਆ ਸੀ ਕਿ ਤੁਸੀਂ ਗਾ ਸਕਦੇ ਹੋ? ਕਿਹੜੀ ਉਮਰ ਦੇ ਵਿੱਚ ਸਕੂਲ 'ਚ ਗਾਇਆ ਸੀ ਪਹਿਲੀ ਵਾਰੀ ਜਾਂ ਘਰ 'ਚ ਹੀ ਗਾਣਾ ਮਤਲਬ ਗਾਉਣਾ ਸ਼ੁਰੂ ਕਰਤਾ ਸੀ?
ਘਰ 'ਚ ਗਾਣਾ ਸ਼ੁਰੂ ਕਰਤਾ ਸੀ।
ਘਰ 'ਚ ਹੀ ਗਾਉਣਾ ਸ਼ੁਰੂ ਕਰਤਾ ਸੀਗਾ।
ਹਾਂਜੀ।
ਓਕੇ, ਕੁਝ ਸੁਣਾ ਦਿਓ ਸਾਡੀ ਆਡੀਅੰਸ ਨੂੰ ਵੀ।
ਕੌਰ ਜੀ ਦਾ ਸੁਣਾਉਣ ਵੱਟੋ ਵੱਟ।
ਹਾਂ, ਸੁਣਾ ਦਿਓ।
ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ, ਅੱਡੀਆਂ ਦੇ ਨਾਲ ਭੁਰਦੀ ਸੀ ਰੇਤ ਨੂੰ। ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ, ਅੱਡੀਆਂ ਦੇ ਨਾਲ ਭੁਰਦੀ ਸੀ ਰੇਤ ਨੂੰ। ਤੁਰੀ ਜਾਂਦੀ ਨੇ ਨਜ਼ਰ ਜਦ ਮਾਰੀ ਵੇ ਕਣਕਾਂ ਦਾ ਰੰਗ ਹੀ ਉੱਡਿਆ, ਮੇਰੀ ਉੱਡਦੀ ਵੇਖ ਫੁਲਕਾਰੀ ਵੇ ਕਣਕਾਂ ਦਾ ਰੰਗ ਹੀ ਉੱਡਿਆ, ਹਾਂ ਉੱਡਦੀ ਵੇਖ ਫੁਲਕਾਰੀ ਵੇ ਕਣਕਾਂ ਦਾ ਰੰਗ ਹੀ ਉੱਡਿਆ।
ਕਿਆ ਬਾਤ ਹੈ। ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
6th।
6th class 'ਚ।
ਹਾਂਜੀ।
ਉਮਰ?
12।
12 ਸਾਲਾਂ ਦੇ।
ਹਾਂਜੀ।
ਓਕੇ, ਤੇ ਜਿਸ ਤਰੀਕੇ ਦੇ ਨਾਲ ਛੋਟੀ ਜਿਹੀ ਉਮਰ ਦੇ ਵਿੱਚ ਬਹੁਤ ਸੋਹਣਾ ਗਾਣਾ ਗਾਉਂਦੇ ਪਏ ਹੋ, ਹਨਾ? ਤੇ ਕੀ ਮਤਲਬ ਭਵਿੱਖ ਨੂੰ ਲੈ ਕੇ ਕੀ ਸੁਪਨਾ, ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਮੈਂ ਵੱਡੇ ਹੋ ਕੇ ਸਿੰਗਰ ਬਣਨਾ ਚਾਹੁੰਦੀ।
ਸਿੰਗਰ ਬਣਨਾ ਚਾਹੁੰਦੇ ਹੋ?
ਹਾਂਜੀ।
ਕਿਹਨਾਂ ਵਰਗੇ?
ਜੋਤੀ ਨੂਰ ਵਾਲੀ।
ਜੋਤੀ ਨੂਰਾਂ ਜੀ ਵਰਗੇ ਤੁਹਾਡੇ ਫੇਵਰੇਟ ਹੈ?
ਹਾਂਜੀ। ਹਾਂਜੀ।
ਕਦੀ ਮਿਲੇ ਉਹਨਾਂ ਨੂੰ?
ਨਹੀਂ।
ਨਹੀਂ? ਅੱਛਾ, ਜੇ ਕਦੀ ਮਿਲੋਗੇ ਤਾਂ ਫਿਰ ਕੀ ਕਹੋਗੇ ਉਹਨਾਂ ਨੂੰ?
ਤੁਹਾਡੀ ਬਹੁਤ ਵੱਡੀ ਫੈਨ।
ਬਹੁਤ ਵੱਡੀ ਫੈਨ ਹੈ। ਤੇ ਉਹਨਾਂ ਨੂੰ ਫਿਰ ਗਾਣਾ ਨਹੀਂ ਸੁਣਾਓਗੇ ਉਹਨਾਂ ਦਾ?
ਹਾਂਜੀ। ਹਾਂਜੀ।
ਕਿਹੜਾ ਗਾਣਾ ਸੁਣਾਓਗੇ ਉਹਨਾਂ ਨੂੰ?
ਕਵਾਲੀ।
ਕਵਾਲੀ? ਕਿਹੜੀ ਕਵਾਲੀ ਸੁਣਾ ਦਿਓ।
ਅਲੀ ਦੇ ਮਲੰਗੋ ਏ, ਅਲੀ ਦੇ ਮਲੰਗੋ ਏ, ਹਮੇਸ਼ਾ ਯਾਦ ਰੱਖਣਾ। ਅਲੀ ਦੇ ਮਲੰਗੋ ਏ, ਹਮੇਸ਼ਾ ਯਾਦ ਰੱਖਣਾ। ਰੱਬ ਵੱਲ ਤੱਕਣਾ ਅਲੀ ਵੱਲ ਤੱਕਣਾ। ਅਲੀ ਦੇ ਮਲੰਗੋ, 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 ਅਲੀ ਦੇ ਮਲੰਗੋ।
ਕਿਆ ਬਾਤ ਹੈ! ਤੇ ਜੇ ਜੋਤੀ ਨੂਰਾਂ ਜੀ ਤੁਹਾਡੀ ਇਹ ਵੀਡੀਓ ਦੇਖ ਰਹੇ ਹੋਣਗੇ ਤਾਂ ਉਹਨਾਂ ਨੂੰ ਕੀ ਮੈਸੇਜ ਦੋਗੇ?
ਲਾਈਕ, ਸ਼ੇਅਰ, ਕਮੈਂਟ ਕਰਨਾ।
ਅੱਛਾ, ਤੇ ਜੋਤੀ ਨੂੰ ਉਹਨਾਂ ਨੂੰ ਕਹੋਗੇ, ਜੋਤੀ ਜੀ ਨੂੰ ਕਹੋਗੇ?
ਜੀ।
ਤੇ ਜੇ ਉਹਨਾਂ ਨੇ ਤੁਹਾਡੀ ਵੀਡੀਓ ਸ਼ੇਅਰ ਵੀ ਕਰਤੀ, ਲਾਈਕ ਵੀ ਕਰਤਾ, ਕਮੈਂਟ ਵੀ ਕਰਤਾ, ਫਿਰ?
ਫਿਰ thank you.
Okay.
ਜੀ।
ਤੇ ਜਿਸ ਤਰੀਕੇ ਦੇ ਨਾਲ ਸਰ ਇਹ ਛੋਟੇ ਜਿਹੇ ਬੱਚੇ ਨੂੰ ਗਾਉਣ ਦਾ ਸ਼ੌਂਕ ਹੈ, ਹਨਾ, ਹਮੇਸ਼ਾ ਮਾਂ-ਪਿਓ ਚਾਹੁੰਦੇ ਹੁੰਦੇ ਕਿ ਬੱਚਾ ਕਿਸੇ ਵੱਡੇ ਮੁਕਾਮ ਤੇ ਪਹੁੰਚੇ, ਕਿੱਥੇ ਤੱਕ ਇਸ ਬੱਚੇ ਨੂੰ ਲੈ ਕੇ ਜਾਣਾ ਚਾਹੁੰਦੇ ਹੋ?
ਜੀ। ਮੈਮ, ਅਸੀਂ ਇਹੀ ਕਹਿੰਦੇ ਹੈਗੇ ਵੀ ਚਲੋ ਪੰਜਾਬ ਦੇ ਵਿੱਚ, ਪੂਰੇ ਪੰਜਾਬ 'ਚ ਨਾਮ ਰੋਸ਼ਨ ਹੋਵੇ ਇਹਦਾ।
ਹੂੰ।
ਜਿੱਥੇ ਤੱਕਰ ਵੀ ਇਹਨਾਂ ਦੀ ਦੌੜ ਹੋਵੇ ਉੱਥੇ ਤੱਕਰ ਜੀ।
ਹੂੰ, ਜੀ। ਅੱਛਾ, ਬਹੁਤ ਵਾਰ ਇੱਦਾਂ ਹੁੰਦਾ ਕਿ ਕਹਿੰਦੇ ਕਿ ਜਿਹੜੀਆਂ ਧੀਆਂ ਹੁੰਦੀਆਂ ਉਹ ਪਰਾਇਆ ਧਨ ਹੁੰਦਾ, ਹਨਾ, ਜੇ ਇਨ ਕੇਸ ਇਹ ਬੱਚੀ ਦਾ ਵਿਆਹ ਹੁੰਦਾ ਅੱਗੇ ਨਾ ਜਾ ਕੇ, ਮਤਲਬ ਕਿ ਉਹਦਾ ਮਤਲਬ ਕਿ ਫੈਮਿਲੀ ਵਾਲੇ ਸਪੋਰਟ ਨਾ ਕਰਦੇ ਮਿਊਜ਼ਿਕ ਨੂੰ, ਤੇ ਫਿਰ?
ਮੈਮ ਦੇਖੋ ਜੀ, ਸਾਡਾ ਤਾਂ ਫਰਜ਼ ਇਹੀ ਹੈਗਾ ਉਸਨੇ ਵੀ ਅਸੀਂ ਤਾਂ ਸਪੋਰਟ ਕਰਨੀ ਹੈਗੀ ਆ।
ਹੂੰ।
ਬਕਾਇਆ ਅਸੀਂ ਤਾਂ ਕਹਿੰਦੇ ਜਿਹੜੇ ਜਿੱਥੇ ਵਿਆਹ ਕਰਨਾ ਉਹ ਵੀ ਸਪੋਰਟ ਕਰਨ ਤਾਂ ਅੱਛੀ ਗੱਲ ਹੈਗੀ ਆ, ਹੈ ਨਾ?
ਹੂੰ।
ਤਾਂ ਵੀ ਇਹ
ਵਿਆਹ ਵੀ ਚਲੋ ਉਸੇ ਲੈਵਲ ਤੇ ਹੋ ਜਾਵੇ ਤਾਂ ਬਹੁਤ ਵਧੀਆ ਹੁੰਦਾ ਵੀ ਸਿੰਗਰ ਨਾਲ ਸਿੰਗਰ
ਜੀ।
ਹੂੰ, ਜੀ।
ਟੱਕਰ ਜਾਵੇ ਤਾਂ ਫਿਰ ਉਹੀ ਸਮਝ ਸਕਦਾ ਜੀ ਇਹਨਾਂ ਗੱਲਾਂ ਨੂੰ।
ਹੂੰ, ਬਿਲਕੁਲ।
ਹੋਰ ਤਾਂ
ਹੂੰ। ਅੱਛਾ, 3 ਮਤਲਬ ਕਿ ਪਹਿਲਾਂ ਤੁਹਾਡੀ ਮਤਲਬ 2 ਕੁੜੀਆਂ ਸੀ, ਤੀਜੀ ਕੁੜੀ ਜਦੋਂ ਤੁਹਾਡੀ ਹੋਈ, ਹਨਾ, ਉਸ ਤੋਂ ਬਾਅਦ ਲੋਕਾਂ ਨੇ ਇਹ ਵੀ ਗੱਲਾਂ ਕੀਤੀਆਂ ਹੋਣੀਆਂ ਕਿ ਹਾਂ ਬਈ ਪਹਿਲਾਂ ਹੀ 2 ਕੁੜੀਆਂ ਸੀ, ਹੁਣ ਤੀਜੀ ਕੁੜੀ ਨੂੰ ਮਿਊਜ਼ਿਕ 'ਚ ਪਾ ਰਹੇ ਹੋ ਤੁਸੀਂ, ਹਨਾ, ਡੀਮੋਟੀਵੇਟ ਕੀਤਾ ਹੋਊਗਾ ਤੁਹਾਨੂੰ, ਕੀਤਾ ਕਦੇ ਏਦਾਂ ਕਿਸੇ ਨੇ?
ਜੀ। ਹੂੰ ਹੂੰ। ਮਤਲਬ ਕਿ
ਵੈਸੇ ਤਾਂ ਕੀਤਾ ਹੈਗਾ ਸੀ, ਵੀ
ਕੀ ਕਹਿੰਦੇ ਸੀਗੇ?
ਕਾਫੀ ਜਣਿਆਂ ਨੇ ਕਿਹਾ।
ਕਹਿੰਦੇ ਵੀ ਕੁੜੀਆਂ ਨੂੰ ਕਿਸ ਲਾਈਨ ਦੇ ਵਿੱਚ ਪਾ ਰਿਹਾ ਹੈਗਾ ਵਾ, ਵੀ
ਹਾਂ।
ਹੂੰ।
ਗਾਣ ਦੇ ਵਿੱਚ, ਕਹਿੰਦਾ ਇਹਨਾਂ ਦੀ ਲਾਈਫ ਨਹੀਂ ਗਾਇਨ ਦੇ ਵਿੱਚ ਹੈਗੀ ਆ।
ਹੂੰ।
ਤੇ ਫਿਰ ਬਸ ਕਹਿੰਦਾ ਠੀਕ ਹੈ, ਇਹਨਾਂ ਨੂੰ ਪੜ੍ਹਾਓ ਤਾਂ ਵਿਆਹ ਕਰ ਦਿਓ।
ਹੂੰ।
ਹੂੰ।
ਫਿਰ ਮੈਂ ਕਿਹਾ ਨਹੀਂ, ਮੈਂ ਕਿਹਾ ਵੀ ਮੈਂ ਨਹੀਂ ਇਹ ਚਾਹੁੰਦਾ ਹੈਗਾ ਵੀ ਇਸ ਮੁਕਾਮ ਤੇ ਵਿਚਾਰੇ ਬੱਚੇ ਹੈਗੇ ਹੈਗਾ ਵੀ।
ਹੂੰ।
ਜੇ ਜਾਣਾ ਚਾਹੁੰਦੇ ਆ ਤਾਂ ਫਿਰ ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ, ਇਹਨਾਂ ਨੂੰ
ਹਾਂ, ਕਿਉਂਕਿ
ਹੂੰ।
ਅੱਗੇ ਵਧਾਉਣਾ ਚਾਹੀਦਾ ਹੈ।
ਜੀ। ਅੱਛਾ, ਜਿਹਨਾਂ ਨੇ ਜਦੋਂ ਇਹ ਗੁੜੀਆ ਹੋਈ ਸੀ ਪਹਿਲੇ ਦਿਨ ਗੱਲਾਂ ਕੀਤੀਆਂ ਸੀਗੀਆਂ ਤੇ ਅੱਜ ਜਦੋਂ ਇਸ ਮੁਕਾਮ ਤੇ ਦੇਖਦੇ ਨੇ ਤੇ ਉਹਨਾਂ ਦੇ ਮੂੰਹ ਕਿਵੇਂ ਬੰਦ ਹੋਏ ਫਿਰ?
ਬਸ ਉਹ ਕਰਨ ਵਾਲਾ ਜੀ ਸਾਰਾ ਕੁਛ, ਕਰਨ ਵਾਲੇ ਤਾਂ ਅਸੀਂ ਵੀ ਨਹੀਂ।
ਹੂੰ। ਹੂੰ, ਹੂੰ।
ਹਾਂ, ਜਦੋਂ Voice of Punjab ਗਈ ਸੀ ਉਹਨਾਂ ਦਾ ਮੂੰਹ ਤਾਂ ਇਸ ਤਰ੍ਹਾਂ ਹੀ ਬੰਦ ਹੋ ਗਏ।
ਹੂੰ।
ਹੂੰ।
ਫਿਰ ਅੰਬਾਲੇ 'ਚ ਸ਼ੋਅ ਕਰਕੇ ਆਈ ਹੈਗੀ ਸੀ, ਤਾਂ ਫਿਰ ਸਕੂਲ ਵੱਲੋਂ ਫਸਟ ਪ੍ਰਾਈਜ਼ ਲੈ ਕੇ ਆਈ ਆ ਸਿੰਗਿੰਗ
ਹੂੰ। ਓਕੇ। ਓਕੇ।
ਪਰ ਅਸੀਂ ਫਿਰ ਵੀ ਜਿਹੜੇ ਸਾਨੂੰ
ਦੇ ਵਿੱਚ, ਤਾਂ ਫਿਰ ਵੀ ਉਹਨਾਂ ਦੇ ਮੂੰਹ ਬੰਦ ਬਹੁਤ ਹੋਏ ਹੈਗੇ ਆ।
ਹੂੰ।
ਚਲੋ
ਪਰ ਸਾਨੂੰ ਇੰਨੀ ਖੁਸ਼ੀ ਹੋਈ ਵੀ ਸਾਡਾ 12 ਸਾਲ ਦਾ ਬੱਚਾ ਇਸ ਮੁਕਾਮ 'ਤੇ ਪਹੁੰਚ ਰਿਹਾ ਹੈਗਾ।
ਹੂੰ।
ਹਾਂ, ਸਾਡਾ ਨਾਮ ਰੋਸ਼ਨ ਹੁੰਦਾ ਪਿਆ ਹੈਗਾ ਵਾ।
ਅੱਛਾ, ਬੜੀ ਵਾਰੀ ਹੁੰਦਾ ਜਿਹੜੇ ਲੋਕ ਪਹਿਲਾਂ ਗੱਲਾਂ ਕਰਦੇ ਨੇ, ਬਾਅਦ ਵਿੱਚ ਜਦੋਂ ਕੋਈ ਕਿਸੇ ਮੁਕਾਮ ਤੇ ਪਹੁੰਚ ਜਾਵੇ ਤੇ ਫਿਰ ਢਿੱਲੇ ਜਿਹੇ ਮੂੰਹ ਦੇ ਨਾਲ ਵਧਾਈਆਂ ਦੇਣ ਆਉਂਦੇ ਨੇ।
ਜੀ ਕਰਦੇ ਆ,
<laughs>
<laughs> ਹੋਇਆ ਤੁਹਾਡੇ
ਪਰ
ਜੀ ਬਿਲਕੁਲ।
ਨਾਲ?
ਅਸੀਂ ਇਹ ਵੀ ਕਹਿੰਦੇ ਕਿ ਚਲੋ ਜਿਹੜਾ ਸਾਡਾ ਬੁਰਾ ਕਰੇ ਉਹ ਪਰਮਾਤਮਾ ਉਹਦਾ ਵੀ ਭਲਾ ਕਰੇ, ਠੀਕ ਹੈ ਨਾ।
ਹੂੰ, ਜੀ।
ਬਸ ਬਾਕੀ ਸਾਨੂੰ ਆਪਣੇ ਬੱਚਿਆਂ ਨਾਲ, ਪਰਿਵਾਰ ਨਾਲ ਹੀ ਸਾਨੂੰ ਮਤਲਬ ਆ, ਬਾਕੀ ਸਾਰਿਆਂ ਦਾ ਭਲਾ ਹੀ ਹੋਵੇ।
ਹੂੰ। ਜੀ।
<chuckles>
ਤੇ Sargam Voice of Punjab 'ਚ ਗਏ ਹਨਾ, ਉੱਥੇ ਦੇ ਐਕਸਪੀਰੀਅੰਸ ਬਾਰੇ ਥੋੜ੍ਹਾ ਜਿਹਾ ਮੈਂਸ਼ਨ ਕਰੋ, ਕਿੱਦਾਂ ਦਾ ਰਿਹਾ ਤੇ ਮਤਲਬ ਕੀ ਕੁਝ ਸਿੱਖਣ ਨੂੰ ਮਿਲਿਆ, ਕੀ ਕੁਝ ਅੱਗੇ ਜਾ ਕੇ ਉਸ ਤੋਂ ਬਾਅਦ ਕਰਨ ਦੇ ਪਲੈਨਿੰਗ ਚੱਲ ਰਹੀ ਹੈ?
ਜਿੱਦਾਂ ਹੁਣ Voice of Punjab ਬਹੁਤ ਮੈਨੂੰ ਮਤਲਬ ਅੱਛਾ ਮਹਿਸੂਸ ਹੋਇਆ। ਵਿਵੇਕ ਸਰ ਸਾਨੂੰ ਸਿਖਾਉਂਦੇ ਹੁੰਦੇ ਸੀ ਸਾਰੇ ਬੱਚਿਆਂ ਨੂੰ, ਅਤੇ ਫਿਰ ਉਹਨਾਂ ਤੋਂ ਫਿਰ ਮੈਨੂੰ ਕੁਛ ਸਿੱਖਣ ਨੂੰ ਮਿਲਿਆ, ਅਤੇ ਇਸ ਕਰਕੇ ਫਿਰ ਮੈਂ
ਹੂੰ ਹੂੰ ਹੂੰ
ਅਲਾਪ ਸਿਕੰਦਰ ਇਹਨਾਂ ਦੇ ਜੱਜ ਸੀ, ਮਤਲਬ ਕਿ ਬਹੁਤ ਇਹਨੂੰ ਪਸੰਦ ਦੇ ਨਾਲ ਆਵਾਜ਼ ਕਰਦੇ ਸੀ ਤਾਂ, ਪਰ ਉਹ ਤੁਹਾਨੂੰ ਪਤਾ ਅੱਗੇ ਗਾਂਹ ਜਿਹੜੇ ਬੈਠੇ ਹੁੰਦੇ ਉਹ ਨਹੀਂ ਨਾ ਅੱਗੇ ਹੋਣ ਦਿੰਦੇ, ਉਹਨਾਂ ਦੀ ਮਤਲਬ ਮਨਜ਼ੂਰੀ ਹੁੰਦੀ ਹੈ।
ਹੂੰ ਹੂੰ ਜੀ। ਹੂੰ।
ਫਿਰ ਇਸ
ਤੇ Sargam ਕਿਹੜਾ ਗਾਣਾ ਸੁਣਾਓਗੇ ਹੁਣ?
ਲੱਟ ਮੱਥੇ ਤੋਂ ਸਵਾਰੀ।
ਹੂੰ।
ਲੱਟ ਮੱਥੇ ਤੋਂ ਸਵਾਰੀ ਐ, ਹਾਏ ਕਾਲੀ ਕੁੜਤੀ ਸਵਾਈ ਐ, ਐਨੀ ਸੋਹਣੀ ਕਿਉਂ ਬਣਦੀ, ਹਾਏ ਐਨੀ ਸੋਹਣੀ ਕਿਉਂ ਬਣਦੀ, ਸਾਨੂੰ ਦਿਲ ਦੀ ਬਿਮਾਰੀ ਐ, ਹਾਏ ਸਾਨੂੰ ਦਿਲ ਦੀ ਬਿਮਾਰੀ ਐ।
ਕਿਆ ਬਾਤ ਹੈ! ਤੇ ਇੰਨਾ ਸੋਹਣਾ ਗਾਉਂਦੇ ਪਏ ਹੋ, ਇੰਨੀ ਪਿਆਰੀ ਆਵਾਜ਼ ਹੈ, ਠੀਕ ਹੈ। ਤੇ ਤੁਹਾਡੀ ਕਲਾਸ 'ਚ ਵੀ ਕੋਈ ਹੋਰ ਗਾਉਂਦਾ ਵਾ ਜਾਂ ਸਿਰਫ ਸਾਰੇ ਤੁਹਾਡੀ ਕਲਾਸ ਫੈਨ ਆ ਆਵਾਜ਼ ਦੀ ਕਿ ਨਹੀਂ Sargam ਦੇ ਕੋਲੇ ਗਾਣਾ ਸੁਣਨਾ?
ਮੇਰੇ ਕੋਲ ਮੈਂ ਹਾਂਜੀ।
ਤੁਹਾਡੇ ਕੋਲ। ਅੱਛਾ, ਹੋਰ ਕਿਹੜੇ ਕਿਹੜੇ ਸ਼ੌਂਕ ਹੈ?
ਮੈਨੂੰ ਡਰਾਇੰਗ ਦਾ ਵੀ ਆ, ਡਾਂਸ ਦਾ ਵੀ।
ਹੂੰ। ਅੱਛਾ, ਡਾਂਸ ਦਾ ਵੀ ਆ?
ਹਾਂਜੀ।
ਓਕੇ।
ਡਾਂਸ ਵੀ ਪਹਿਲਾਂ ਕਰਦੀ ਸੀ, ਸ਼ਾਇਦ ਹੁਣ ਭੁੱਲ ਭੱਲ ਗਈ ਹੈ, ਜ਼ਿਆਦਾ ਸਿੰਗਿੰਗ 'ਚ ਹੋ ਗਿਆ ਹੁਣ ਧਿਆਨ।
ਸਿੰਗਿੰਗ ਵੱਲ ਜ਼ਿਆਦਾ ਧਿਆਨ ਦੇ ਰਹੇ।
ਓਕੇ ਜੀ।
ਜੀ।
ਅੱਛਾ Sargam, ਦੱਸੋ ਘਰ ਦੇ ਵਿੱਚ ਕਿੰਨੀ ਕੁ ਸ਼ਰਾਰਤੀ ਆ?
ਬਹੁਤ ਜ਼ਿਆਦਾ,
ਤੰਗ ਕਰਦੀ ਤੁਹਾਨੂੰ?
ਬਹੁਤ। ਉਹਨਾਂ ਨਾਲ ਵੀ, ਤਿੰਨਾਂ ਨਾਲ ਬਹੁਤ ਲੜਦੀ ਹੈ ਤੇ ਕੋਈ ਚੀਜ਼ ਇਹਦੀ ਨੂੰ ਹੱਥ ਨਹੀਂ ਕੋਈ ਲਾ ਸਕਦਾ।
ਓਕੇ। ਕਿਉਂ ਇੰਨੀ ਜ਼ਿਆਦਾ ਰੂਡ ਹੈ?
ਬਸ।
ਦਾ
ਇਹ ਵੱਡੀ ਆਪਣੀ ਭੈਣ ਨਾਲ ਜ਼ਿਆਦਾ ਪਿਆਰ ਕਰਦੀ ਹੈ, ਉਹ ਵੀ ਇਹਦੇ ਨਾਲ ਕਰਦੀ ਹੈ।
ਹੂੰ।
ਬਾਕੀ ਜਿਹੜੇ ਦੋ ਛੋਟੇ ਆ ਉਹਨਾਂ ਨੂੰ ਤਾਂ ਬਿਲਕੁਲ ਨਹੀਂ ਕੁਝ ਸਮਝਦੀ ਹੈ।
ਏਦਾਂ ਕਾਹਤੋਂ Sargam? ਇੱਕ ਛੋਟਾ ਭਰਾ ਵਾ ਤੇ ਇੱਕ ਵੱਡੀ ਭੈਣ ਆ, ਉਹਨਾਂ ਨੂੰ ਕਿਉਂ ਨਹੀਂ ਸਮਝਦੇ?
ਤੰਗ ਬਹੁਤ ਕਰਦੇ।
ਤੰਗ ਉਹ ਕਰਦੇ ਆ? ਕੀ ਕਹਿੰਦੇ ਨੇ?
ਮੇਰੇ ਬੈਗ ਵਿੱਚੋਂ ਕੱਢਦੇ ਰਹਿੰਦੇ ਚੀਜ਼ਾਂ, ਉਹਨਾਂ ਕੋਲ ਹੁੰਦੀਆਂ ਵੀ ਤਾਂ ਵੀ।
ਅੱਛਾ। ਤੇ ਫਿਰ ਉਹਨਾਂ ਨੂੰ ਕਿਵੇਂ ਤੁਸੀਂ ਡਾਂਟਦੇ ਹੁੰਦੇ ਜਾਂ ਫੜ ਕੇ ਛੋਟੇ ਨੂੰ ਕੁੱਟ ਦਿੰਦੇ ਹੁੰਦੇ?
ਕੱਢਦੇ ਨੇ।
ਕੁੱਟ ਦਿੰਦੇ ਹੁੰਦੇ? ਹਾਂ, ਫਿਰ ਮੰਮਾ।
ਬਹੁਤ ਕੁੱਟਦੀ ਹੈ ਉਹਨੂੰ, ਬਹੁਤ ਜ਼ਿਆਦਾ।
ਓਕੇ। ਤੇ Sargam, ਜਿਸ ਤਰੀਕੇ ਦੇ ਨਾਲ ਤੁਸੀਂ ਮਤਲਬ ਕਿ ਨਾ ਰਿਐਲਿਟੀ ਸ਼ੋਅ ਦੇ ਵਿੱਚ ਗਏ, ਬਹੁਤ ਵਾਰ ਇੱਦਾਂ ਹੁੰਦਾ ਕਿ ਬੱਚਿਆਂ ਦੇ ਮਨ ਦੇ ਵਿੱਚ ਹੁੰਦਾ ਕਿ ਹਾਲੇ ਤਾਂ ਬਹੁਤ ਲਾਈਫ ਪਈ ਆ, ਹਨਾ, ਹਜੇ ਤਾਂ ਜ਼ਿੰਦਗੀ ਸ਼ੁਰੂ ਹੋਈ ਆ, ਪਹਿਲਾਂ ਪੜ੍ਹਾਂਗੇ ਲਿਖਾਂਗੇ, ਕੋਈ ਜੋਬ ਦੇਖਾਂਗੇ, ਫਿਰ ਜਾ ਕੇ ਆਪਣੇ ਸ਼ੌਂਕ ਪੁਗਾਵਾਂਗੇ। ਤੁਸੀਂ ਛੋਟੀ ਜਿਹੀ ਉਮਰ ਤੋਂ ਸ਼ੁਰੂ ਕਰਤਾ, 5-6 ਸਾਲ ਦੀ ਉਮਰ ਦੇ ਵਿੱਚ, ਤੇ ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਕਿ ਸਭ ਕੁਝ ਮੈਨੇਜ ਕਰਨਾ ਤੁਹਾਡੇ ਵਾਸਤੇ ਔਖਾ ਹੋ ਰਿਹਾ ਜਾਂ ਮਤਲਬ ਈਜ਼ੀ ਮੈਨੇਜ ਕਰਦੇ ਹੋ ਸਭ ਕੁਝ?
ਈਜ਼ੀ ਹੁੰਦਾ।
ਈਜ਼ੀ ਹੁੰਦਾ ਵਾ ਜੀ।
ਹਾਂਜੀ।
ਅੱਛਾ, ਤੁਹਾਨੂੰ ਪਹਿਲੀ ਵਾਰੀ ਸੁਣ ਕੇ ਨਾ ਮਾਸਟਰ ਸਲੀਮ ਜੀ ਦੇ ਪਰਿਵਾਰ ਦੇ ਵਿੱਚੋਂ ਹੀ ਕਹਿ ਦਿੱਤਾ ਸੀ ਕਿ ਇਹ ਬੱਚਾ ਸਿੰਗਰ ਬਣਨਾ, ਤੇ ਮਾਸਟਰ ਸਲੀਮ ਜੀ ਦਾ ਕੋਈ ਗਾਣਾ ਆਉਂਦਾ ਤੁਹਾਨੂੰ?
ਚੇਤਾ ਹੈਗਾ ਕੋਈ? ਨਹੀਂ ਚੇਤਾ ਹੈਗਾ। ਕਿਹਨਾਂ ਦਾ ਗਾਣਾ ਚੇਤਾ ਫਿਰ?
ਅਫਸਾਨਾ ਖਾਨ ਜੀ ਦਾ।
ਅਫਸਾਨਾ ਖਾਨ ਜੀ ਦਾ ਸੁਣਾ ਦਿਓ ਫਿਰ।
ਮੈਂ ਉਹਦੇ ਪਿੱਛੇ ਮਰਾਂ ਜੱਗ ਜਾਣਦਾ, ਓਨੀ ਪਰ ਮੇਰੇ ਲਈ ਮਰਦਾ। ਮੈਂ ਉਹਦੇ ਪਿੱਛੇ ਮਰਾਂ ਜੱਗ ਜਾਣਦਾ, ਓਨੀ ਪਰ ਮੇਰੇ ਲਈ ਮਰਦਾ। ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ। ਹੋ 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 ਪਤਾ ਨਹੀਂ ਜੀ ਕੌਣ ਸਾ ਨਸ਼ਾ ਕਰਦਾ ਹੈ, ਯਾਰ ਮੇਰਾ ਹਰ ਇੱਕ ਸੇ ਵਫਾ ਕਰਦਾ ਹੈ। छुप छुप के बेवफाइयों वाले दिन चले गए, आंखों में आंखें डाल के दगा करदा है। ਵੇ ਮੈਂ ਜਾਣਦੀ ਤੂੰ ਮੇਰੇ ਨਾਲ ਨਿਭਾਣੀ ਨੀ ਕੋਈ, ਤੇਰੀ ਪਿਆਸ ਮਿਟਾਵਾਂ ਮੈਂ ਪਾਣੀ ਨੀ ਕੋਈ। ਮੇਰੇ ਸਾਹਮਣੇ ਹੀ ਤਾੜਦਾ ਏ ਹੋਰ ਕੁੜੀਆਂ, ਅੱਗ ਲਾ ਕੇ ਸ਼ਰਮ ਦਾ ਪਰਦਾ। ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ, ਯਾਰ ਮੇਰਾ ਤਿਤਲੀਆਂ ਵਰਗਾ।
ਕਿਆ ਬਾਤ ਹੈ! ਤੇ ਤੁਹਾਡੀ ਫੈਮਿਲੀ ਵਿੱਚ ਹੋਰ ਵੀ ਕਿਸੇ ਨੂੰ ਗਾਉਣ ਦਾ ਸ਼ੌਂਕ ਹੈ? ਤੁਹਾਡੇ ਸਿਸਟਰਾਂ ਦੇ ਵਿੱਚੋਂ ਕਿਸੇ ਨੂੰ ਜਾਂ ਤੁਹਾਡੇ ਮਤਲਬ ਕਿ ਛੋਟੇ ਬ੍ਰਦਰ ਨੂੰ?
ਮੇਰੇ ਛੋਟੇ ਬ੍ਰਦਰ ਨੂੰ ਵੀ ਔਰ ਮੇਰੀ ਸਿਸਟਰ ਨੂੰ।
ਅੱਛਾ, ਛੋਟਾ ਬ੍ਰਦਰ, ਮਤਲਬ ਹੁਣ ਤੁਹਾਡਾ ਬ੍ਰਦਰ ਕਿੰਨੇ ਸਾਲ ਦਾ ਵਾ?
7
8 ਸਾਲ।
ਓਕੇ, ਤੇ ਛੋਟਾ ਜਿਹਾ ਮਤਲਬ ਗਾਉਣਾ ਸ਼ੁਰੂ ਹੋ ਗਿਆ ਹੁਣ ਉਹ ਵੀ?
ਬਸ ਉਹ ਇਹਨੂੰ ਦੇਖ ਕੇ, ਪਾਪਾ ਮੇਰੀ ਵੀ ਵੀਡੀਓ ਬਣਾਇਆ ਕਰੋ।
ਓਕੇ। ਅੱਛਾ, ਤੇ ਵੱਡੇ ਸਿਸਟਰ?
ਹਾਂ। ਉਹ
ਨਹੀਂ, ਵੱਡੀ ਸਿਸਟਰ ਨੂੰ ਨਹੀਂ, ਉਹਨਾਂ ਤੋਂ ਛੋਟੀ ਸਿਸਟਰ ਨੂੰ।
ਓਕੇ, ਠੀਕ ਹੈ। ਉਹ ਕਿੰਨੇ ਸਾਲ ਦੇ ਆ?
ਵੱਡੀ ਥੋੜੀ ਪੜ੍ਹਨ 'ਚ ਜ਼ਿਆਦਾ ਧਿਆਨ ਹੈ। ਉਹ ਕਹਿੰਦੀ ਪਾਪਾ ਮੈਂ ਇਹਨਾਂ ਚੀਜ਼ਾਂ 'ਤੇ ਜੀ।
ਓਕੇ। ਓਕੇ, ਠੀਕ ਹੈ। ਅੱਛਾ, ਤੁਸੀਂ ਪੇਰੈਂਟਸ ਦਾ ਹਮੇਸ਼ਾ ਮਤਲਬ ਕਿ ਨਾ ਇੱਕ ਸੁਪਨਾ ਹੁੰਦਾ ਕਿ ਸਾਡਾ ਬੱਚਾ ਮਤਲਬ ਵਧੀਆ ਮਤਲਬ ਕਿ ਨਾ ਜ਼ਿੰਦਗੀ 'ਚ ਅੱਗੇ ਵਧੇ। ਤੁਸੀਂ ਇਸ ਬੱਚੇ ਨੂੰ ਕੀ ਦੇਖਣਾ ਚਾਹੁੰਦੇ ਹੋ, ਐਜ਼ ਅ ਮਤਲਬ ਕਿ ਸਿੰਗਰ ਦੇਖਣਾ ਚਾਹੁੰਦੇ ਹੋ ਜਾਂ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਫਿੱਟ ਦੇਖਣਾ ਚਾਹੁੰਦੇ ਹੋ?
ਇਹਨਾਂ ਦਾ ਜਿਹੜਾ ਟੇਸਟ ਆ ਸਿੰਗਿੰਗ ਦਾ ਹੀ ਆ।
ਹੂੰ।
ਅਸੀਂ ਇਹ ਚਾਹੁੰਦੇ ਕਿ ਇਹ ਥੋੜਾ ਆਪਣਾ ਸਿੰਗਿੰਗ 'ਚ ਹੀ ਚਲੀ ਜਾਵੇ।
ਜੀ, ਤੁਹਾਨੂੰ ਵੀ ਗਾਉਣ ਦਾ ਸ਼ੌਂਕ ਹੈ?
ਥੋੜਾ ਥੋੜਾ, ਜ਼ਿਆਦਾ ਵੀ ਨਹੀਂ।
ਤੇ ਅੱਜ ਤੁਸੀਂ ਤਿੰਨੋਂ ਹੀ ਸੁਣਾ ਦਿਓ ਕੋਈ ਗਾਣਾ ਇਕੱਠੇ ਹੀ।
ਮੈਨੂੰ ਤਾਂ ਆਂਦਾ ਨਹੀਂ, ਇਹ ਸੁਣਾ ਦੇਗੀ।
ਥੋੜੀ ਥੋੜੀ ਹਾਮੀ ਭਰ ਦਿਓ ਨਾਲ।
ਚਲੋ ਠੀਕ ਹੈ।
ਹਾਂਜੀ, ਕਿਹੜਾ ਸੁਣਾਓਗੇ?
ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਤੇ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ।
ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਡੰਡੀਆਂ ਲਿਆ ਦੇ,
ਕੰਨ ਲਾ ਕੇ ਸੁਣ ਮੇਰੀ ਗੱਲ ਮੇਰੇ ਹਾਣੀਆਂ, ਪਿਆਰ ਦੀਆਂ ਤੇਰੇ ਮੰਗੀਆਂ ਨਿਸ਼ਾਨੀਆਂ, ਕੰਨ ਲਾ ਕੇ ਸੁਣ ਮੇਰੀ ਗੱਲ ਮੇਰੇ ਹਾਣੀਆਂ, ਪਿਆਰ ਦੀਆਂ ਤੇਰੇ ਕੋਲੋਂ ਮੰਗੀਆਂ ਨਿਸ਼ਾਨੀਆਂ।
ਪਿਆਰ
ਨਾਲੇ ਵੰਗਾ ਸਤਰੰਗੀ ਚੜਾ ਦੇ, ਨਾਲੇ ਵੰਗਾ ਸਤਰੰਗੀ ਚੜਾ ਦੇ, ਤੇਰੀ ਜੇ ਮੇਰੀ ਲਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ।
ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ।
ਕਿਆ ਬਾਤ ਹੈ! ਬੱਚੇ ਦੇ ਨਾਲ ਤੇ ਮੰਮੀ ਵੀ ਬਹੁਤ ਟੈਲੈਂਟਡ ਹੈ।
<laughs> ਜੀ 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 ਬਿਲਕੁਲ।
ਤੇ ਸਰ, ਤੁਸੀਂ ਇੱਧਰ ਨਹੀਂ ਸੋਚਿਆ ਕਿ ਇੱਧਰ ਵੀ ਮਤਲਬ ਕਿ ਟਾਈਮ ਦੇਣਾ ਚਾਹੀਦਾ, ਇੱਧਰ ਵੀ ਰਿਆਜ਼ ਕਰਵਾਉਣਾ ਚਾਹੀਦਾ?
ਫਿਲਹਾਲ ਤਾਂ ਬੱਚਿਆਂ ਦਾ ਟਾਈਮ ਆ, ਮੇਰਾ ਤਾਂ ਬਸ ਹੁਣ ਗਿਆ।
ਨਹੀਂ, ਇਸ ਤਰ੍ਹਾਂ ਤਾਂ <laughs> ਨਹੀਂ, ਬਹੁਤ ਅੱਛਾ ਗਾ ਰਹੇ ਹੈਗੇ, ਹਾਂਜੀ।
ਨਹੀਂ ਨਹੀਂ, ਪਰ ਤੁਸੀਂ ਵੀ ਬਹੁਤ ਸੋਹਣਾ ਗਾਉਂਦੇ ਹੋ। ਹਾਂ।
ਜਿੱਥੇ ਜਿੱਥੇ ਇਹਨਾਂ ਦੀ ਕੋਈ ਗਲਤੀ ਲੱਗਦੀ, ਉੱਥੇ ਥੋੜਾ ਸਮਝਾ ਦਈਦਾ।
ਜੀ।
ਪਰ ਬੱਚੇ ਅੱਗੇ ਨਿਕਲ ਜਾਣ, ਸਾਨੂੰ ਇੰਨਾ ਹੀ ਬਹੁਤ ਖੁਸ਼ੀ ਆ।
ਕਿਆ ਬਾਤ ਹੈ! ਹੂੰ।
ਥੋੜਾ ਇਹਨਾਂ ਦਾ ਵੀ,
ਜੀ।
ਕਿਉਂਕਿ ਮੇਰੇ ਮਾਂ-ਬਾਪ ਨੇ ਮੇਰਾ ਸਾਥ ਨਹੀਂ ਦਿੱਤਾ ਸੀਗਾ। ਮੈਂ ਵੀ ਛੋਟੇ ਹੁੰਦੇ
ਓਕੇ, ਤੁਹਾਨੂੰ ਵੀ ਗਾਉਣ ਦਾ ਸ਼ੌਂਕ ਸੀ?
ਜੀ।
ਜੀ, ਤਾਂ ਹੁਣ ਅਸੀਂ ਚਾਹੁੰਦੇ ਕਿ ਸਾਡੇ ਬੱਚੇ ਅੱਗੇ ਨਿਕਲਣ।
ਹੂੰ। ਤੁਹਾਡੇ ਮਾਪਿਓ ਨੇ ਤੁਹਾਡਾ ਸਾਥ ਕਿਉਂ ਨਹੀਂ ਦਿੱਤਾ? ਕਿ ਲਾਈਨ ਨੂੰ ਚੰਗਾ ਨਹੀਂ ਸਮਝਦੇ ਸੀ?
ਪੁਰਾਣੀ, ਜੀ, ਪੁਰਾਣੀ ਸੋਚ ਆਪਣੀ ਹੁੰਦੀ ਜਦੋਂ
ਹੂੰ।
ਵੀ ਬੇਟੀਆਂ ਨੂੰ ਅੱਗੇ ਨਹੀਂ ਭੇਜਣਾ ਹੈਗਾ,
ਮਾਂ-ਬਾਪ।
ਹੂੰ।
ਕੁਛ ਨਹੀਂ ਕਰਾਉਣਾ ਹੈਗਾ, ਪਰ ਅਸੀਂ ਉਹ ਸੋਚ ਨੂੰ ਬਦਲ ਦਿੱਤਾ ਹੈਗਾ। ਅਸੀਂ ਕਿਹਾ ਨਹੀਂ, ਬੇਟੀਆਂ ਨੂੰ ਅੱਗੇ ਕਰਨਾ ਹੈਗਾ ਵਾ,
ਹੂੰ।
ਜੀ।
ਸਮਾਜ ਵਿੱਚ ਅੱਗੇ ਲੈ ਕੇ ਆਓ ਉਹਨਾਂ ਨੂੰ।
ਹੂੰ, ਹੂੰ। ਅੱਛਾ, ਐਂਡ ਦੇ ਵਿੱਚ ਕੁਝ ਸੁਨੇਹਾ ਦੋਗੇ ਸਾਡੀ ਆਡੀਅੰਸ ਨੂੰ, ਕਿਉਂਕਿ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਨਹੀਂ ਅੱਗੇ ਜਾਣ ਦਿੱਤਾ, ਪਰ ਤੁਸੀਂ ਆਪਣੇ ਬੱਚਿਆਂ ਤੇ ਮਿਹਨਤ ਕਰ ਰਹੇ ਹੋ ਉਹਨਾਂ ਨੂੰ ਅੱਗੇ ਪਹੁੰਚਾਉਣ ਦੇ ਲਈ, ਕੁਝ ਲਾਸਟ ਦੇ ਵਿੱਚ ਮੈਸੇਜ?
ਮੇਰਾ ਤਾਂ ਇਹੀ ਮੈਸੇਜ ਹੋਊਗਾ ਕਿ ਜੇ ਅਗਰ ਬੱਚਾ ਕੋਈ ਵੀ ਟੈਲੈਂਟਡ ਹੈ ਤੇ ਉਹਨੂੰ ਅੱਗੇ ਕਰਨ ਦੀ ਕੋਸ਼ਿਸ਼ ਕਰਿਓ ਪਲੀਜ਼।
ਹੂੰ।
ਸਾਡੇ ਮਾਂ-ਬਾਪ ਵਾਂਗੂ ਉਹਨਾਂ ਨੂੰ ਪਿੱਛੇ ਨਾ ਹਟਣ ਦੀ ਦਿਓ ਵੀ ਬਸ ਅੱਗੇ ਹੀ ਵੱਧਦੇ ਜਾਣ
ਹੂੰ, ਜੀ, ਮਤਲਬ ਕਿ ਉਹਨਾਂ ਨੂੰ ਪੁਸ਼ ਕਰੋ ਅੱਗੇ ਭੇਜੋ।
ਹਾਂ, ਜ਼ਰੂਰੀ ਨਹੀਂ ਮੁੰਡੇ ਹੀ ਸਭ ਕੁਝ ਹੁੰਦੇ ਹੈਗੇ, ਧੀਆਂ ਬਹੁਤ ਕੁਝ ਕਰ ਸਕਦੀ ਹੈਗੀ ਆ ਵਾ।
ਬਸ। ਹੂੰ।
ਹੂੰ।
ਜੇ ਸੋਚਿਆ ਜਾਵੇ ਤਾਂ ਧੀਆਂ ਬਹੁਤ ਕੁਝ ਕਰ ਸਕਦੇ, ਸਾਡਾ ਤਾਂ ਸਿਰ ਇਹਨਾਂ ਨੇ ਉੱਚਾ ਕਰਦੀ ਪਈ ਹੈਗੀ ਆ।
ਜੀ। ਹੂੰ, ਜੀ।
ਜੀ, ਬਸ।
ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਤੇ ਸਾਡੀ ਆਡੀਅੰਸ ਦੇ ਨਾਲ ਖਾਸ ਗੱਲਾਂ ਕੀਤੀਆਂ।
ਠੀਕ ਹੈ ਜੀ, ਓਕੇ।
ਜੀ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਫੀਡਬੈਕ ਸਾਡੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਸਾਨੂੰ ਲਿਖ ਕੇ ਭੇਜ ਸਕਦੇ ਹੋ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰੋ ਤੇ ਨਾਲ ਦੀ ਨਾਲ ਫੋਲੋ ਕਰਨਾ ਨਾ ਭੁੱਲਿਓ। ਜੁੜੇ ਰਹੋ 7 Seas TV Australia ਦੇ ਨਾਲ। ਧੰਨਵਾਦ।